ਮਜੀਠਾ ਹਲਕੇ ਦੇ ਪਿੰਡ ਬੱਲੋਵਾਲੀ ਵਿਖੇ ਤਕਰੀਬਨ ਸ਼ਾਮ ਛੇ ਵਜੇ ਜਗੀਰ ਸਿੰਘ ਪੁੱਤਰ ਬਚਨ ਸਿੰਘ ਦੇ ਘਰ ਨਜ਼ਦੀਕ ਰੂੜੀ ਨੂੰ ਅੱਗ ਲੱਗ ਗਈ ਸੀ। ਅਚਾਨਕ ਤੇਜ਼ ਹਨੇਰੀ ਕਾਰਨ ਅੱਗ ਘਰ ਤੱਕ ਪਹੁੰਚ ਗਈ ਅਤੇ ਜਿਸ ਦੇ ਕਾਰਨ ਛੇ ਡੰਗਰ ਅੱਗ ਦੀ ਲਪੇਟ ਵਿੱਚ ਆਉਣ ਨਾਲ ਪੂਰੀ ਤਰ੍ਹਾਂ ਝੁਲਸ ਗਏ ਅਤੇ ਦੋ ਡੰਗਰਾਂ ਦੀ ਮੌਤ ਹੋ ਗਈ। ਇਸ ਸੰਬੰਧੀ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਜਗੀਰ ਸਿੰਘ ਨੇ ਪੰਜਾਬ ਸਰਕਾਰ ਕੋਲੋਂ ਹੋਏ ਨੁਕਸਾਨ ਦੀ ਮਦਦ ਦੀ ਗੁਹਾਰ ਲਗਾਈ ਹੈ। ਨਛੱਤਰ ਪੰਧੇਰ, ਰਣਜੀਤ ਸਿੰਘ ਅਤੇ ਰਾਜਾ ਕੋਟਲੀ ਦੀ ਵਿਸ਼ੇਸ਼ ਰਿਪੋਰਟ, Wattan Di Mitti NEWS CHANNEL, Amritsar.
ਹਾਂਜੀ ਭਾਜੀ, ਕੀ ਨਾਮ ਆ ਆਪਣਾ?
ਮੇਰਾ ਨਾਮ ਜਸਵੀਰ ਸਿੰਘ ਹੈ ਜੀ।
ਪਿੰਡ ਕਿਹੜਾ ਜੀ?
ਪਿੰਡ ਇਹੋ ਹੀ ਮੇਰਾ ਬੱਲੋਵਾਲੀ ਹੈ ਜੀ।
ਅੱਛਾ, ਕੀ ਘਟਨਾ ਵਾਪਰੀ ਜੇ?
ਘਟਨਾ ਇਹ, ਸਾਡਾ ਭਰਾ ਜਗੀਰ ਸਿੰਘ ਹੈ ਜੀ, ਤੇ ਗਰੀਬ ਪਰਿਵਾਰ ਨੂੰ ਬਿਲੋਂਗ ਕਰਦਾ ਵਿਚਾਰਾ, ਆਪਣੇ ਬਹੂ ਰੱਖੇ ਪੰਜ ਛੇ ਨੇ ਤੇ ਦੁੱਧ ਵੇਚ ਕੇ ਆਪਣਾ ਗੁਜ਼ਾਰਾ ਕਰਦਾ ਸੀਗਾ। ਤੇ ਉਹ ਕਿਤੇ ਬਾਹਰ ਅੱਗ ਲੱਗੀ ਸੀ, ਜਦੋਂ ਤੂਫਾਨ ਆਇਆ, ਤੂਫਾਨ ਨੇ ਚੁੱਕ ਕੇ ਅੱਗ ਘਰ ਸੁੱਟਤੀ। ਇੱਥੇ ਕੋਈ ਚੰਗਿਆੜੀ ਆਈ ਬਾਹਰੋਂ, ਉਹਦੇ ਨਾਲ ਵਿਚਾਰੇ ਦਾ ਸਭ ਕੁਝ ਸੜ ਕੇ ਸੁਆਹ ਹੋ ਗਿਆ। ਇੱਥੇ ਇਹਨੇ ਸ਼ੈੱਡ ਪਾਇਆ ਸੀਗਾ, ਛੇ ਡੰਗਰ ਸੀ ਵਿੱਚ ਉਹਦੇ, ਤੇ ਡੰਗਰ ਸਾਰੇ ਸੜ ਗਏ, ਝੁਲਸ ਗਏ ਸਾਰੇ, ਬਹੁਤ ਬੁਰੀ ਹਾਲਤ ਆ, ਮਤਲਬ ਬਚਣ ਵਾਲੀ ਹਾਲਤ ਨਹੀਂ ਹੈਗੀ। ਦੋ ਤੇ ਉਹਨਾਂ ਵਿੱਚੋਂ ਮਰ ਚੁੱਕੇ ਆ, ਤੇ ਇਸ ਕਰਕੇ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਬੰਦੇ ਦਾ।
ਤੇ ਆਪਾਂ ਸਰਕਾਰ ਕੋਲੋਂ ਕੀ ਮੰਗ ਕਰਦੇ ਹਾਂ?
ਮੌਜੂਦਾ ਸਰਕਾਰ ਨੂੰ, ਪ੍ਰਸ਼ਾਸਨ ਨੂੰ ਇਹੋ ਮੰਗ ਕਰਦੇ ਵੀ ਜਿਹੜਾ ਗਰੀਬ ਦਾ ਨੁਕਸਾਨ ਹੋਇਆ ਉਹਦੀ ਭਰਪਾਈ ਕੀਤੀ ਜਾਵੇ, ਜਿੰਨਾ ਵੀ ਹੋ ਸਕਦਾ ਵੱਧ ਤੋਂ ਵੱਧ ਇਹਦੀ ਹੈਲਪ ਕੀਤੀ ਜਾਵੇ ਬੰਦੇ ਦੀ। ਗਰੀਬ ਪਰਿਵਾਰ ਆ, ਪਹਿਲੋਂ ਵਿਚਾਰੇ ਨੇ ਪੈਸੇ ਪੂਸੇ ਚੁੱਕ ਚੱਕ ਕੇ ਤੇ ਆਪਣਾ ਬੇਟਾ ਬਾਹਰ ਭੇਜਿਆ ਸੀ ਦੁਬਈ ਦੇ ਵਿੱਚ, ਤੇ ਤੁਹਾਨੂੰ ਪਤਾ ਦੁਬਈ ਦਾ ਅੱਜ ਕੱਲ੍ਹ ਕੀ ਚੱਲਦਾ ਵਾ, ਕੀ ਹਾਲਾਤ ਆ ਸਾਰੇ, ਇੱਥੇ ਵੀ ਕੀ ਹਾਲਾਤ ਆ। ਇੱਕ ਬੇਟਾ ਹੋਰ ਆ, ਉਹਨਾਂ ਦੇ ਨਾਲ ਹੀ ਪੱਠਾ ਦੱਥਾ ਕਰਕੇ ਆਪਣੇ ਪਸ਼ੂ ਪਾਲਦੇ ਤੇ ਦੁੱਧ ਵੇਚ ਕੇ ਆਪਣਾ ਟਾਈਮ ਪਾਸ ਕਰਦੇ ਸੀਗੇ, ਤੇ ਉਹ ਸਭ ਕੁਝ ਵਿਚਾਰਿਆਂ ਦਾ ਖਤਮ ਹੋ ਗਿਆ। ਪ੍ਰਸ਼ਾਸਨ ਨੂੰ ਚਾਹੀਦਾ ਵੀ ਵੱਧ ਤੋਂ ਵੱਧ ਇਹਨਾਂ ਦੀ ਹੈਲਪ ਕੀਤੀ ਜਾਵੇ, ਇਹਨਾਂ ਨੁਕਸਾਨ ਦੀ ਭਰਪਾਈ ਕੀਤੀ ਜਾਵੇ। ਮੌਜੂਦਾ ਸਰਕਾਰ ਨੂੰ ਆਪਾਂ ਤਾਂ ਇਹੋ ਬੇਨਤੀ ਕਰ ਸਕਦੇ ਹਾਂ ਜੀ।
ਠੀਕ ਹੈ, ਧੰਨਵਾਦ ਜੀ।